Welcome again, students. ਸਾਡਾ ਟੌਪਿਕ ਆ, ਚਾਰ ਆਪਸ਼ਨ ਦਿੱਤੇ ਹੋਏ ਨੇ, ਚਾਰਾਂ ਦੇ ਵਿੱਚੋਂ ਤਿੰਨ ਸ਼ਬਦਾਂ ਦਾ ਜੋੜ ਸਹੀ ਆ ਤੇ ਇੱਕ ਸ਼ਬਦ ਆ ਜਿਹੜਾ ਉਹ ਗਲਤ ਹੈ, ਭਾਵ ਉਸ ਦੇ ਸਪੈਲਿੰਗ ਗਲਤ ਨੇ। ਅਸੀਂ ਉਹ ਦੱਸਣਾ ਹੈ ਗਲਤ ਸ਼ਬਦ ਜੋੜ ਵਾਲਾ ਜਿਹੜਾ ਸ਼ਬਦ ਆ ਕਿਹੜਾ ਹੈ। ਤਾਂ ਫਸਟ ਦੇ ਵਿੱਚ ਚਾਰ ਆਪਸ਼ਨ ਦਿੱਤੇ ਹੋਏ ਨੇ, ਤਾਂ ਅਸੀਂ ਸਪੈਲਿੰਗ ਦੇਖਣੇ ਨੇ। ਪਹਿਲੇ ਦੇ ਵਿੱਚ ਸਾਡਾ ਖਿਡੌਣਾ ਸ਼ਬਦ ਆ ਜਿਹੜਾ, ਇਸ ਦੇ ਸਪੈਲਿੰਗ ਗਲਤ ਨੇ। ਨੰਬਰ 2 ਤੇ ਫਿਰ ਚਾਰ ਆਪਸ਼ਨ ਦਿੱਤੇ ਹੋਏ ਨੇ, ਤਾਂ ਇਹਦੇ ਵਿੱਚੋਂ ਕਿਹੜਾ ਗਲਤ ਆ? ਹੋਇਆ, ਲੰਗੋਟੀ, ਬਿਮਾਰੀ, ਛਾਣਨੀ, ਨੌਜਵਾਨ। ਤਾਂ ਇਹਦੇ ਵਿੱਚੋਂ ਕਿਹੜਾ ਗਲਤ ਆ? ਛਾਣਨੀ। ਅੱਗੇ ਚੌਥੇ ਦੇ ਵਿੱਚ ਵੀ ਐੜਾ ਸ਼ਬਦ ਆ ਜਿਹੜਾ ਉਹ ਗਲਤ ਆ, ਸਿਹਤ। ਪੰਜਵੇਂ ਦੇ ਵਿੱਚ ਜਿਹੜੇ ਨੇ ਸ਼ਬਦ, ਇਹਨਾਂ ਦੇ ਵਿੱਚ ਊੜਾ ਜਿਹੜਾ ਉਸ ਦੇ ਸਪੈਲਿੰਗ ਗਲਤ ਨੇ। ਛੇਵਾਂ ਸਾਡੇ ਕੋਲ ਜਿਹੜਾ ਹੈਗਾ, ਉਸ ਦੇ ਵਿੱਚ ਈੜੀ ਦੇ ਸਪੈਲਿੰਗ ਗਲਤ ਨੇ। ਬਾਕੀ ਤਿੰਨ ਸਪੈਲਿੰਗ ਠੀਕ ਨੇ, ਨਹਿਰ ਦੇ ਸਪੈਲਿੰਗ ਨੇ ਜਿਹੜੇ ਉਹ ਗਲਤ ਨੇ। ਅੱਗੇ ਸੱਤਵਾਂ ਸ਼ਬਦ, ਸੱਤਵਾਂ ਕੁਐਸਚਨ ਆ ਜਿਹੜਾ, ਊੜੇ ਦੇ ਵਿੱਚ ਸਪੈਲਿੰਗ ਗਲਤ ਨੇ। ਅੱਠਵੇਂ ਦੇ ਵਿੱਚ ਐੜਾ ਜਿਹੜਾ ਹੈ ਉਹਦੇ ਸਪੈਲਿੰਗ ਗਲਤ ਨੇ। ਇੱਥੇ ਚੋਹਲ ਸੋਹਲ ਨਹੀਂ, ਚੋਹਲ ਮੋਹਲ ਆਊਗਾ। ਅੱਗੇ ਨੌਵਾਂ ਕੁਐਸਚਨ ਆ, ਚਾਰ ਆਪਸ਼ਨਾਂ ਦੇ ਵਿੱਚੋਂ ਕਿਹੜਾ ਗਲਤ ਆ? ਤਾਂ ਇੱਥੇ ਕੀ ਆ? ਮੌਲਕ ਗਲਤ ਆ। 10ਵੇਂ ਕੁਐਸਚਨ ਦੇ ਵਿੱਚ ਸਾਡਾ ਆੜਾ ਜਿਹੜਾ ਸ਼ਬਦ ਜੋੜ ਆ ਉਹ ਗਲਤ ਆ, ਪਹਿਲ। ਪਹਿਲ ਗਲਤ ਲਿਖਿਆ ਹੋਇਆ ਹੈ। ਤਾਂ ਪਹਿਲ ਕਿਵੇਂ ਪਊਗਾ? ਪੱਪਾ ਹਾਹੇ ਸਿਹਾਰੀ ਲੱਲਾ, ਪਹਿਲ, ਇਸ ਤਰ੍ਹਾਂ ਨਾਲ ਪਊਗਾ। ਫਿਰ ਹੈ 11ਵਾਂ। 11ਵੇਂ ਦੇ ਵਿੱਚ ਸਾਡੇ ਕੋਲ ਗਲਤ ਸ਼ਬਦ ਜੋੜ ਵਾਲਾ ਜਿਹੜਾ ਅੱਖਰ ਆ ਉਹ ਹੈ ਸੱਸਾ, ਆਡੰਬਰ। ਇੱਥੇ ਡੱਡਾ ਪਊਗਾ, ਨਾ ਕਿ ਢੱਡਾ। 12ਵੇਂ ਦੇ ਵਿੱਚ ਪਾਠੀ ਸ਼ਬਦ ਆ ਜਿਹੜਾ ਉਹ ਗਲਤ ਆ। 13ਵਾਂ ਕੁਐਸਚਨ ਆ ਜਿਹੜਾ, ਇਹਦੇ ਵਿੱਚ ਪ੍ਰੋਫੈਸਰ ਸ਼ਬਦ ਆ ਜਿਹੜਾ ਉਹ ਗਲਤ ਆ, ਕਿਉਂਕਿ ਪ੍ਰੋਫੈਸਰ 'ਚ ਇੱਥੇ ਰਾਰਾ ਪਊਗਾ, ਨਾ ਕਿ ਇੱਥੇ ਪਊਗਾ। ਅੱਗੇ 14ਵਾਂ ਕੁਐਸਚਨ ਆ ਸਾਡੇ ਕੋਲ। 14ਵੇਂ ਕੁਐਸਚਨ ਦੇ ਵਿੱਚ ਗੁਰਦੁਆਰੇ ਸ਼ਬਦ ਗਲਤ ਆ। ਅੱਗੇ 15ਵੇਂ ਕੁਐਸਚਨ ਦੇ ਵਿੱਚ ਵਿਦਿਆਰਥੀ ਸਪੈਲਿੰਗ ਦੇ ਸਪੈਲਿੰਗ ਗਲਤ ਨੇ। 16ਵੇਂ ਦੇ ਵਿੱਚ ਮੁਸ਼ਕਲ ਦੇ ਸਪੈਲਿੰਗ ਗਲਤ ਨੇ। 17ਵਾਂ ਜਿਹੜਾ ਕੁਐਸਚਨ ਆ, ਉਹਦੇ ਵਿੱਚ ਸਾਡੇ ਕੋਲ ਜ਼ਿੰਮੇਵਾਰੀ ਦੇ ਸਪੈਲਿੰਗ ਗਲਤ ਨੇ।
ਵੈਸੇ ਸਪੈਲਿੰਗ ਦੇਖਿਆ ਜਾਵੇ ਤਾਂ ਹੋਆ ਤੇ ਜ਼ਿੰਮੇਵਾਰੀ ਦੋਨਾਂ ਦੀ ਗਲਤ ਨੇ ਇੱਥੇ। 18ਵੇਂ ਦੇ ਵਿੱਚ ਆਕਾਸ਼, ਸਪੈਲਿੰਗ ਗਲਤ ਨੇ ਕਿਉਂਕਿ ਹਿੰਦੀ ਦਾ ਸ਼ਬਦ ਹੈ ਇਹ। 19ਵੇਂ ਦੇ ਵਿੱਚ ਊੜੇ ਦੇ ਗਲਤ ਨੇ, ਕਾਲਪਨਕ ਕਾਲਪਨਿਕ ਹੁੰਦਾ ਏ। 20ਵੇਂ ਦੇ ਵਿੱਚ ਵਹੁਟੀ, ਹਾਹੇ ਨੂੰ ਔਂਕੜ ਹੁੰਦਾ, ਨਾ ਕਿ ਇਹ ਹੁੰਦਾ ਏ। 21ਵੇਂ ਦੇ ਵਿੱਚ ਦੰਸ਼ਕ, ਸਪੈਲਿੰਗ ਗਲਤ ਨੇ। 22ਵੇਂ ਦੇ ਵਿੱਚ ਸੰਪਾਦਿਕ, ਇਸ ਦੇ ਸਪੈਲਿੰਗ ਗਲਤ ਨੇ, ਸੰਪਾਦਕ ਸੰਪਾਦਕ ਹੋਊਗਾ, ਸੰਪਾਦਿਕ ਨਹੀਂ। 23ਵੇਂ ਦੇ ਵਿੱਚ ਸਪਤਾਹਿਕ। 24ਵੇਂ ਕੁਐਸਚਨ ਦੇ ਵਿੱਚ ਮਹਿਲ, ਮਹਿਲ ਸਪੈਲਿੰਗ ਗਲਤ ਨੇ, ਹਾਹੇ ਸਿਹਾਰੀ ਆਊਗੀ ਇੱਥੇ। 25ਵਾਂ ਜਿਹੜਾ, ਇਹਦੇ ਵਿੱਚ ਵੀ ਈੜੀ ਦੇ ਸਪੈਲਿੰਗ ਗਲਤ ਨੇ ਕਿਉਂਕਿ ਇੱਥੇ ਵੀ ਹਾਹੇ ਨੂੰ ਸਿਹਾਰੀ ਆਊਗੀ। 26 ਦੇ ਵਿੱਚ ਊੜਾ, ਇੱਥੇ ਵੀ ਹਾਹੇ ਨੂੰ ਸਿਹਾਰੀ ਆਊਗੀ, ਜਿੱਥੇ ਦੁਲਾਵਾਂ ਪਾਈਆਂ ਹੋਈਆਂ ਨੇ ਉੱਥੇ ਅਗਲੇ ਅੱਖਰ ਨੂੰ ਸਿਹਾਰੀ ਆਊਗੀ। 27ਵਾਂ ਜਿਹੜਾ, ਇੱਥੇ ਵੀ ਉਹੀ ਪ੍ਰੋਬਲਮ ਆ, ਹਾਹੇ ਨੂੰ ਸਿਹਾਰੀ ਆਊਗੀ, ਮਹਿਕਮਾ। 28ਵੇਂ ਕੁਐਸਚਨ ਦੇ ਵਿੱਚ ਊੜਾ ਜਿਹੜਾ ਬਖਸ਼ਿਸ਼ ਗਲਤ ਆ। 29ਵੇਂ ਦੇ ਵਿੱਚ ਆੜਾ ਜਿਹੜਾ ਉਹ ਗਲਤ ਆ ਕਿਉਂਕਿ ਦੋ ਬੱਬੇ ਨੂੰ ਕੰਨਾ ਨਹੀਂ ਪਊਗਾ। 30ਵਾਂ ਕੁਐਸਚਨ ਆ ਜਿਹੜਾ, ਉਹਦੇ ਵਿੱਚ ਵੀ ਈੜੀ ਸ਼ਬਦ ਗਲਤ ਆ, ਕਹਿਣਾ ਹਾਹੇ ਸਿਹਾਰੀ ਪਊਗਾ। 31ਵਾਂ ਕੁਐਸਚਨ ਆ ਸਾਡੇ ਕੋਲ, ਇਸ ਦੇ ਵਿੱਚ ਜਿਹੜਾ ਈੜੀ ਸ਼ਬਦ ਆ ਉਹ ਗਲਤ ਆ, ਗੁੰਜਾਇਸ਼ ਨਾ ਕਿ ਗੰਜਾਇਸ਼। 32ਵਾਂ ਕੁਐਸਚਨ ਆ ਜਿਹੜਾ, ਇਹਦੇ ਵਿੱਚ ਆੜਾ ਜਿਹੜਾ ਉਹ ਗਲਤ ਆ, ਆੜਾ ਨਹੀਂ ਗਲਤ, ਊੜਾ ਗਲਤ ਹੈ। ਖੁਸ਼ਕਿਮਤ, ਇੱਥੇ ਸਪੈਲਿੰਗ ਗਲਤ ਨੇ। ਅੱਗੇ 33ਵਾਂ ਹੈ ਜਿਹੜਾ, ਇਹਦੇ ਵਿੱਚ ਸਾਡਾ ਸੰਦਰਭ, ਇੱਥੇ ਬੱਬੇ ਜਗ੍ਹਾ ਭੱਬਾ ਆਊਗਾ, ਸੰਦਰਭ। ਅੱਗੇ 34ਵੇਂ ਦੇ ਵਿੱਚ ਸਾਡੇ ਕੋਲ ਸੱਸਾ ਸ਼ਬਦ ਜਿਹੜਾ ਉਹ ਗਲਤ ਹੈ, ਰਿਹਰਸਲ। 35ਵੇਂ ਦੇ ਵਿੱਚ ਈੜੀ ਸ਼ਬਦ ਆ ਜਿਹੜਾ ਵਿਦਿਆਪਨ, ਇਹ ਗਲਤ ਹੈ। ਤਾਂ ਇਹ ਸੀਗੇ ਸ਼ਬਦ ਜੋੜ ਗਲਤ ਵਾਲੇ ਸਾਡੇ ਅਭਿਆਸ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹਨਾਂ ਤੋਂ ਥੋੜ੍ਹਾ ਜਿਹਾ ਫਾਇਦਾ ਮਿਲੂਗਾ ਤਾਂ ਕਿ ਤੁਸੀਂ ਆਪਣਾ ਐਂਟਰੈਂਸ ਟੈਸਟ ਜਾਂ ਕੋਈ ਵੀ ਟੈਸਟ ਆ ਵਧੀਆ ਦੇ ਸਕੋ। ਓਕੇ, ਫਿਰ ਮਿਲਦੇ ਹਾਂ।